ਅਸਲਾਮ ਅਲੈਕਮ, ਮੈਂ ਹਾਂ ਮੁਹੰਮਦ ਅਸ਼ਰਫ ਤੇ
ਮੈਂ ਆਇਸ਼ਾ।
ਅੱਜ ਦੀ ਵੀਡੀਓ ਬਹੁਤ ਹੀ ਵਧੀਆ ਵੀਡੀਓ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਅੰਦਰ ਇੱਕ ਮੁਸਲਮਾਨ ਮੌਲਵੀ, ਮੁਸਲਮਾਨ ਸੰਤ ਜਿਹੜਾ sardar ਦਾ ਮਤਲਬ ਸਮਝਾ ਰਹੇ ਨੇ ਤੇ ਸਿੱਖ ਦੀ ਤਾਰੀਫ ਕਰ ਰਹੇ ਨੇ। ਬਹੁਤ ਹੀ ਵਧੀਆ ਵੀਡੀਓ, ਬਹੁਤ ਹੀ ਅੱਛੀ ਵੀਡੀਓ। ਆਪਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਅਸੀਂ ਜਿਹੜਾ ਹੈ ਨਾ ਉਹ ਸਿੱਖਾਂ ਨਾਲ ਕਿਉਂ ਮੁਹੱਬਤ ਦਾ ਇਜ਼ਹਾਰ ਕਰਦੇ ਹਾਂ? ਕਿਉਂਕਿ ਉਹ ਵੀ ਇੱਕ ਰੱਬ ਨੂੰ ਮੰਨਦੇ, ਅਸੀਂ ਵੀ ਇੱਕ ਰੱਬ ਨੂੰ ਮੰਨਦੇ ਹਾਂ। ਤੇ ਇਸ ਰੱਬ ਦੀ ਵਜ੍ਹਾ ਨਾਲ ਕਿਸੇ ਨਾਲ ਵੀ ਤਾਲੁਕ ਜੋੜਿਆ ਜਾ ਸਕਦਾ ਹੈ ਔਰ ਉਸੇ ਰੱਬ ਦੀ ਵਜ੍ਹਾ ਨਾਲ ਕਿਸੇ ਨਾਲ ਤਾਲੁਕ ਤੋੜਿਆ ਵੀ ਜਾ ਸਕਦਾ ਹੈ। ਤੇ ਇਹ ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ। ਆਪਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ ਤੇ ਬਹੁਤ ਗਿਆਨ ਮਿਲੇਗਾ, ਬਹੁਤ ਆਨੰਦ ਮਿਲੇਗਾ, ਬਹੁਤ ਸਕੂਨ ਮਿਲੇਗਾ। ਜਲਦੀ ਨਾਲ ਵੀਡੀਓ ਸਟਾਰਟ ਕਰ ਲੈਣੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਔਰ ਜਿਹੜੇ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਪਸੰਦ ਕਰਦੇ ਨੇ, ਮੰਨਦੇ ਨੇ, ਉਹਨਾਂ ਅੱਗੇ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਵੀ ਕਰ ਦਿਆ ਜੇ। ਚਲੋ ਹੁਣ ਵੀਡੀਓ ਸਟਾਰਟ ਕਰਦੇ ਹਾਂ।
Sardar ਦੋ ਮੰਜ਼ਿਲਾਂ ਤੋਂ ਗੁਜ਼ਰਨਾ ਪੈਂਦਾ ਹੈ, ਪਹਿਲੇ ਦਾਰ ਔਰ ਫਿਰ ਧਾਰ। ਦਾਰ ਔਰ ਧਾਰ। ਪਹਿਲਾ ਖਾਲਸਾ ਗੁਜ਼ਰਿਆ ਦਾਰ ਤੋਂ। ਖਾਲਸੇ ਨੂੰ ਚਰਖੜੀ ਤੇ ਚਾੜਿਆ ਗਿਆ, ਖਾਲਸੇ ਦਾ ਬੰਦ ਬੰਦ ਜੁਦਾ ਕੀਤਾ ਗਿਆ, ਖਾਲਸੇ ਦੀ ਖੋਪੜੀ ਲਹਾਈ ਗਈ, ਖਾਲਸੇ ਨੂੰ ਦੇਗਾਂ 'ਚ ਉਬਾਲਿਆ ਗਿਆ। ਖਾਲਸੇ ਦੇ ਨਾਲ ਉਹ ਜ਼ੁਲਮ ਹੋਏ ਕਿ ਅੱਜ ਤੱਕ ਤਾਰੀਖ 'ਚ ਇੰਨੇ ਜ਼ੁਲਮ ਕਿਤੇ ਨਜ਼ਰ ਨਹੀਂ ਆਉਂਦੇ।
ਓਏ ਹੋਏ।
ਦਾਰ ਔਰ ਉਸ ਤੋਂ ਬਾਅਦ ਧਾਰ। ਧਾਰ ਕਿਹੜੀ ਧਾਰ? ਅੱਜ ਮੈਂ ਮੁਬਾਰਕਬਾਦ ਦਿੰਨਾ ਉਹਨਾਂ ਬੱਚਿਆਂ ਨੂੰ, ਉਹਨਾਂ ਜਵਾਨਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੈ, ਉਹ ਹੁਣ ਆਉਣ ਵਾਲੇ ਨੇ, ਤੇ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਨਾ ਹਾਂ ਕਿ ਜਿਨ੍ਹਾਂ ਦਾ ਅੰਮ੍ਰਿਤਪਾਨ ਕੀਤਾ ਹੋਇਆ ਹੈ ਕਿ ਤੁਸੀਂ ਮੁਬਾਰਕ ਹੋ, ਗੁਰੂ ਸਾਹਿਬ ਜੀ ਨੇ ਆਪ ਦੀ ਫੌਜ 'ਚ ਤੁਹਾਨੂੰ ਸ਼ਰੀਕ ਕਰ ਲਿਆ ਹੈ। ਜਿਹਨੇ ਵੇਖਣਾ ਹੈ ਜੈਕਾਰੇ ਦਾ ਕਮਾਲ, ਬੋਲੇ ਸੋ ਨਿਹਾਲ। ਕਾਦਿਰੇ ਹਰ ਕਾਰ ਨੇ ਵੋ, ਬੇਕਸਾਰਾਂ ਯਾਰ ਨੇ ਵੋ, ਅਬਰ ਰਹਿਮਤ ਬਾਰ ਨੇ ਵੋ, ਅਬਰ ਰਹਿਮਤ ਬਾਰ ਨੇ ਵੋ, ਵੋ ਨੇ ਬੇਮਿਸਾਲ, ਬੋਲੇ ਸੋ ਨਿਹਾਲ।
ਵਾਹ।
ਕੁੱਲ ਜਹਾਨ ਦੀ ਹੈ, ਕੁੱਲ ਜਹਾਨ ਦੀ ਹੈ ਇੱਕ ਮਹਾਨ ਮਾਤਾ ਗੁਜਰੀ। ਕੁੱਲ ਜਹਾਨ ਦੀ ਹੈ, ਕਿਸੇ ਇੱਕ ਬੰਦੇ ਦੀ ਨਹੀਂ, ਪੂਰੀ ਕਾਇਨਾਤ ਦੀ ਮਾਂ ਹੈ ਮਾਤਾ ਗੁਜਰੀ। ਕੁੱਲ ਜਹਾਨ ਦੀ ਹੈ ਇੱਕ ਮਹਾਨ ਮਾਤਾ ਗੁਜਰੀ, ਖਾਲਸੇ ਦੀ ਜੜ ਤੇ ਸ਼ਾਨ ਮਾਤਾ ਗੁਜਰੀ, ਜ਼ਾਲਮਾਂ ਤੇ ਦੁਸ਼ਟਾਂ ਲਈ ਕਿਰਪਾਨ ਮਾਤਾ ਗੁਜਰੀ, ਗਰੀਬਾਂ ਮਜ਼ਲੂਮਾਂ ਦੀ ਜੋ ਬਣ ਗਈ ਸੀ ਢਾਲ, ਬੋਲੇ ਸੋ ਨਿਹਾਲ।
ਮਾਤਾ ਗੁਜਰੀ।
ਸਤਿ ਸ਼੍ਰੀ ਅਕਾਲ।
ਮਾਤਾ ਗੁਜਰ ਕੌਰ ਜੀ ਅੱਜ ਵੀ ਮੇਰਾ ਵਿਸ਼ਵਾਸ ਹੈ ਕਿ ਮੈਨੂੰ ਵੀ ਸੁਣ ਰਹੇ ਨੇ, ਤੁਹਾਨੂੰ ਵੀ ਵੇਖ ਰਹੇ ਨੇ। ਐਦਾਂ ਦਾ ਇਸ਼ਕ ਜ਼ਾਹਿਰ ਕਰ ਦੋ, ਉਸ ਮਾਤਾ ਦਾ ਕਾਲਜਾ ਠੰਡਾ ਹੋ ਜਾਵੇ ਕਿ ਜਿਨ੍ਹਾਂ ਨਾਦੀ ਪੁੱਤਰਾਂ ਦੇ ਉੱਤੇ ਮੇਰੇ ਪੁੱਤਰ ਨੇ ਆਪ ਦੇ ਸੋਹਣੇ ਸੋਹਣੇ ਪੁੱਤਰ ਵਾਰੇ ਸਨ, ਅੱਜ ਵੀ ਜੇ ਅਗਰ ਉਹ ਸਾਡਾ ਨਾਂ ਸੁਣਦੇ ਆ ਤੇ ਤੜਪ ਜਾਂਦੇ ਨੇ ਇਸ਼ਕ ਦੇ ਨਾਲ। ਤੇ ਇਹ ਗੱਲ ਚੱਲ ਰਹੀ ਹੈ ਸੋ ਨਿਹਾਲ ਦੀ, ਗਰੀਬਾਂ ਤੇ ਮਜ਼ਲੂਮਾਂ ਦੀ ਜੋ ਬਣ ਗਈ ਸੀ ਢਾਲ, ਬੋਲੇ ਸੋ ਨਿਹਾਲ। ਧਰਮ ਹੇਤ ਜਿਹਨੇ ਸਰਵੰਸ ਦਿੱਤਾ ਵਾਰ, ਧਰਮ ਹੇਤ ਜਿਹਨੇ ਸਰਵੰਸ ਦਿੱਤਾ ਵਾਰ, ਚਹਾ ਸ਼ੁਦ ਕੇ ਚੂੰ ਬਚਗਾਨੇ ਕੁਸ਼ਤ ਚਾਰ, ਸ਼ਹੀਦਾਂ ਦੇ ਸਰਦਾਰ ਨੇ ਅਜੀਤ ਤੇ ਜੁਝਾਰ। ਇੱਥੇ ਇੱਕ ਮੈਂ ਤੁਹਾਨੂੰ ਤਾਰੀਖੀ ਗੱਲ ਦੱਸ ਕੇ ਜਾਣਾ ਚਾਹੁੰਦਾ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਿਹੜਾ ਜਨਮ ਹੈ ਉਹ ਹੋਇਆ ਹੈ 1687 ਵਿੱਚ, ਯਾਨੀ ਜਿਸ ਦਿਨ ਭੰਗਾਣੀ ਦੀ ਜੰਗ ਜਿੱਤੀ ਗਈ ਹੈ। ਉਸ ਤੋਂ ਪਹਿਲੇ ਕਿਸੇ ਦੇ ਨਾਂ ਦੇ ਅੱਗੇ ਸਿੰਘ ਨਹੀਂ ਲੱਗਦਾ ਸੀ। ਖੁਦ ਗੁਰੂ ਸਾਹਿਬ ਜੀ ਗੋਬਿੰਦ ਰਾਓ ਲਿਖਦੇ ਸਨ। ਲੇਕਿਨ ਜੇ ਅਗਰ ਕੋਈ ਪਹਿਲਾ ਸਿੰਘ ਹੈ ਸਿੱਖੀ ਚ ਤੇ ਉਹ ਸਾਹਿਬਜ਼ਾਦਾ ਅਜੀਤ ਸਿੰਘ ਹੈ। ਸਭ ਤੋਂ ਪਹਿਲਾ ਸਿੰਘ ਜਿਹੜਾ ਹੈ ਸਿੱਖੀ ਚ, ਜਿਹਦੇ ਨਾਂ ਦੇ ਅੱਗੇ ਸਭ ਤੋਂ ਪਹਿਲੇ ਸਿੰਘ ਲੱਗਿਆ ਹੈ, ਤਾਰੀਖ ਤੇ ਇਤਿਹਾਸ ਗਵਾਹ ਹੈ। ਇਤਿਹਾਸ ਦੇ ਪੰਨੇ ਕਹਿੰਦੇ ਨੇ ਕਿ ਸਭ ਤੋਂ ਪਹਿਲੇ ਗੁਰੂ ਸਾਹਿਬ ਜੀ ਨੇ ਆਪ ਦੇ ਲਾਡਲੇ ਦਾ ਨਾਂ ਰੱਖਿਆ ਹੈ। ਔਰ ਉਸ ਵੇਲੇ ਨਾਮ ਰੱਖਣ ਵੇਲੇ ਸ਼ਰੀਕ ਕੌਣ ਹੈ? ਸੈਯਦ ਬਦਰੁੱਦੀਨ ਪੀਰ ਬਾਬਾ ਬੁੱਧੂ ਸ਼ਾਹ। ਕਹਿਣ ਲੱਗ ਪਏ, ਐ ਮੇਰੇ ਬਰਾਦਰ, ਐ ਮੇਰੇ ਭਰਾ, ਐ ਸੋਹਣਿਆ ਵੀਰਾ, ਅੱਜ ਤੇਰੇ ਘਰ ਤੇਰਾ ਭਤੀਜਾ ਵੀ ਆਇਆ ਹੈ ਤੇ ਇਹਦਾ ਨਾਂ ਕੀ ਹੋਣਾ ਚਾਹੀਦਾ ਹੈ? ਉਹ ਕਹਿੰਦੇ ਨਾਂ ਹੋਣਾ ਚਾਹੀਦਾ ਹੈ ਅਜੀਤ ਸਿੰਘ, ਪਹਿਲਾ ਸਿੰਘ ਹੈ।
ਸਤਿ ਸ਼੍ਰੀ ਅਕਾਲ।
ਸ਼ਹੀਦਾਂ ਦੇ ਸਰਦਾਰ ਨੇ, ਸੁਣੋ ਕਿੱਦਾਂ ਦੇ ਪੁੱਤਰ ਨੇ, ਸ਼ਹੀਦਾਂ ਦੇ ਸਰਦਾਰ ਨੇ ਅਜੀਤ ਤੇ ਜੁਝਾਰ, ਚਮਕੌਰ ਦੀ ਗੜ੍ਹੀ ਵਿੱਚ ਜੋ ਬੋਲੇ ਸੋ ਨਿਹਾਲ। ਕਿੱਦਾਂ ਸੋ ਨਿਹਾਲ ਬੋਲਿਆ ਹੈ? ਲੱਖਾਂ ਨੂੰ ਸਾਹਮਣੇ ਵੇਖਿਆ ਹੈ ਹਥਿਆਰਬੰਦ ਤੇ ਹਜ਼ਾਰਾਂ ਨੂੰ ਤੇਗ ਦਾ ਮਜ਼ਾ ਚਖਾਇਆ ਹੈ। ਉਹ ਸੋਹਣੇ ਸਨ ਗੁਰੂ ਸਾਹਿਬ ਜੀ ਦੇ ਬਹਾਦਰ ਪੁੱਤਰ। ਨੀਹਾਂ 'ਚ ਚੁਣੇ ਸੀ ਜਦ ਗੁਰਾਂ ਦੇ ਛੋਟੇ ਲਾਲ, ਨੀਹਾਂ 'ਚ ਚੁਣੇ ਸੀ ਜਦ ਗੁਰਾਂ ਦੇ ਛੋਟੇ ਲਾਲ, ਕਿਤੇ ਨਹੀਂ ਲੱਭਦੀ ਐਸ ਕੁਰਬਾਨੀ ਦੀ ਮਿਸਾਲ, ਕਿਤੇ ਨਹੀਂ ਲੱਭਦੀ ਐਸ ਕੁਰਬਾਨੀ ਦੀ ਮਿਸਾਲ। ਸਾਹਿਬ ਕਮਾਲ ਦੇ ਸੀ ਪੁੱਤਰ ਵੀ ਬੇਮਿਸਾਲ, ਸਾਹਿਬ ਕਮਾਲ ਦੇ ਸੀ ਪੁੱਤਰ ਵੀ ਬੇਮਿਸਾਲ, ਨੀਹਾਂ 'ਚ ਖੜੇ ਹੋ ਕੇ ਜੋ ਬੋਲੇ ਸੋ ਨਿਹਾਲ। ਜੈਕਾਰਾ ਹੋ ਜਾਣਾ ਚਾਹੀਦਾ ਹੈ।
ਬਹੁਤ ਸੋਹਣੀ ਕਥਾ, ਬਹੁਤ ਸੋਹਣੀ।
ਵਾਹ।
ਸਤਿ ਸ਼੍ਰੀ ਅਕਾਲ।
ਗੁਰੂ ਸਾਹਿਬ ਜੀ ਦੇ ਨੰਨੀਆਂ ਨੰਨੀਆਂ ਸੋਹਣੀਆਂ ਸੋਹਣੀਆਂ ਜਿੰਦਾਂ, ਓ ਬਹਾਦਰ, ਉਹਨਾਂ ਦੇ ਚਿਹਰੇ ਤੇ ਨੂਰ ਇੰਨਾ ਕਿ ਐਂ ਲੱਗਦਾ ਹੈ ਕਿ ਇੱਕ ਵਾਰੀ ਦੇਖੋ ਤਾਂ ਜੀ ਤੇ ਨਜ਼ਰ ਪਾਸਿਓਂ ਹਟਣ ਨੂੰ ਜੀ ਨਹੀਂ ਕਰਦਾ, ਨਜ਼ਰ ਟਿਕ ਜਾਂਦੀ ਹੈ। ਉਹਨਾਂ ਨੇ ਕਿੱਥੇ ਸੋ ਨਿਹਾਲ ਦਾ ਨਾਰਾ ਛੱਡਿਆ ਸੀ, ਜਦ ਉਹਨਾਂ ਨੂੰ ਨੀਹਾਂ 'ਚ ਚਿਣਵਾਇਆ ਗਿਆ ਹੈ, ਇੱਥੇ ਤੱਕ ਚਲੀ ਗਈ ਹੈ ਕੰਧ। ਆਖਿਰਕਾਰ ਜਦ ਗੋਡੇ ਆ ਕੇ ਵਿੱਚ ਅੜੇ ਹੈ ਤੇ ਉਸਨੇ ਇੱਟ ਤੋੜਨੀ ਸ਼ੁਰੂ ਕੀਤੀ। ਸਾਹਿਬਜ਼ਾਦਾ ਕਹਿੰਦਾ ਹੈ ਕਿ ਇਦਾਂ ਨਾ ਕਰ, ਇਹ ਸਾਡੇ ਧਰਮ ਦੀ ਨੀਂਹ ਹੈ, ਤੂੰ ਐ ਕਰ, ਸਾਡੀ ਜਿਹੜੀ ਇਹ ਹੈ ਚਪਨੀ, ਇਸ ਨੂੰ ਤੋੜ ਦੇ, ਇੱਟ ਨਾ ਤੋੜ, ਇਹ ਪੂਰੀ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ।
जिनका मुंह सूंघने से दूध की बू आती थी, ਉਰਦੂ ਦੇ ਸ਼ਾਇਰ ਨੇ ਲਿਖਿਆ ਹੈ, जिनका मुंह सूंघने से दूध की बू आती थी, ऐसे मासूम भी कौम के रहबर निकले। ਕਿੰਨੇ ਸੋਹਣੇ ਸੋਹਣੇ ਰਹਿਬਰ ਮਿਲੇ ਨੇ ਸਿੱਖਾਂ ਨੂੰ। ਕੁਰਬਾਨ ਜਾਈਏ, ਨਿੱਕੇ ਨਿੱਕੇ ਜਿਹੇ ਬੱਚੇ, ਸੋਹਣੇ ਸੋਹਣੇ ਜਿਹੇ ਬੱਚੇ, ਸੋ ਨਿਹਾਲ ਦਾ ਜੈਕਾਰਾ ਕਿਸ ਹਾਲਤ ਵਿੱਚ ਛੱਡਿਆ ਹੈ। ਬੋਰੀਆਂ ਵੀ ਲੈ ਜਾਓ, ਗੁਰਾਂ ਦੇ ਲਾਲਾਂ ਦੀ ਗੱਲ ਚੱਲ ਰਹੀ ਹੈ। ਕਿਤੇ ਇਹ ਨਾ ਹੋਵੇ ਕਿ ਤੁਸੀਂ ਇਹ ਸੋਚੋ ਕਿ ਕਾਦਰੀ ਦੇ ਸਾਹਮਣੇ ਸ਼ਰਮਿੰਦਾ ਨਾ ਹੋਣਾ ਪਵੇ। ਮੈਂ ਸੱਚੀ ਗੱਲ ਦੱਸਦਾ ਹਾਂ ਕਿ ਮੇਰੇ ਗੁਰੂ ਆਪ ਜੀ ਨੂੰ ਵੇਖ ਵੀ ਰਹੇ ਨੇ, ਸਮਝ ਵੀ ਰਹੇ ਨੇ। ਤੁਹਾਡੇ ਤੇ ਮੇਰੇ ਮਨਾਂ 'ਚ ਜਿਹੜੇ ਵਿਚਾਰ ਵਿਚਰਦੇ ਨੇ, ਉਹਨਾਂ ਤੋਂ ਵੀ ਗੁਰੂ ਸਾਹਿਬ ਜੀ ਆਗੂ ਨੇ। ਇਸ ਕਰਕੇ ਸੋਹਣਿਆ, ਅੱਜ ਬੋਰੀ ਚੱਕ ਕੇ ਲੈ ਜਾ, ਤੇਰੇ ਘਰ ਬਰਕਤ ਹੀ ਬਰਕਤ ਹੋ ਜਾਣੀ ਹੈ, ਕਿਉਂਕਿ ਇਹ ਜਿਹੜੀ ਬੋਰੀ ਹੈ, ਇਹ ਗੁਰੂ ਘਰ ਜੋ ਆਣੀ ਹੈ। ਆਪ ਦੇ ਲਈ ਕੋਈ ਨਹੀਂ ਕਰਦਾ। ਕਿੱਥੇ ਜੈਕਾਰਾ ਛੱਡਿਆ ਹੈ ਗੁਰੂ ਸਾਹਿਬ ਜੀ ਦੇ ਲਾਲਾਂ ਨੇ ਨੀਹਾਂ 'ਚ ਖੜੇ ਹੋ ਕੇ, ਜੋ ਬੋਲੇ ਸੋ ਨਿਹਾਲ। ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ, ਗੁਰੂ ਗੋਬਿੰਦ ਸਿੰਘ ਜੀ ਛੇਵੀਂ ਪਾਤਸ਼ਾਹੀ ਦੇ ਸਕੇ ਪੋਤੇ ਨੇ। ਬਹਾਦਰਾਂ ਦੇ ਪੁੱਤਰ ਵੀ ਬਹਾਦਰ ਤੇ ਪੋਤਰੇ ਵੀ ਬਹਾਦਰ ਤੇ ਪੜੋਤੇ ਵੀ ਬਹਾਦਰ। ਕੁਰਬਾਨ ਜਾਓ, ਜੇ ਅਗਰ ਇਸ ਸਿਲਸਿਲੇ ਨੂੰ ਕਦੇ ਮੌਕਾ ਮਿਲਿਆ, ਫਿਰ ਤੁਹਾਨੂੰ ਤਫਸੀਲ ਦੇ ਨਾਲ ਦੱਸਾਂਗਾ। ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ, ਜ਼ਾਲਿਮ ਔਰੰਗਾ ਬੇਦਰਦ ਕਸਾਈ, ਜਾਨ ਆਪਣੀ ਦੇ ਕੇ ਸ਼ਾਨ ਮੁਲਕ ਦੀ ਬਚਾਈ। ਐਸ ਕੁਰਬਾਨੀ ਨੇ ਕਰੀਆਂ ਖੁਸ਼ੀਆਂ ਬਹਾਲ, ਐਸ ਕੁਰਬਾਨੀ ਨੇ ਕਰੀਆਂ ਖੁਸ਼ੀਆਂ ਬਹਾਲ। ਜੇ ਅਗਰ ਅੱਜ ਸਨਾਤਨ ਧਰਮ ਇਸ ਹਿੰਦੁਸਤਾਨ ਵਿੱਚ ਮੌਜੂਦ ਹੈ ਤੇ ਉਹ ਕਿਰਪਾ ਹੈ ਗੁਰੂ ਤੇਗ ਬਹਾਦਰ ਜੀ ਦੀ। ਗੁਰਸਿੱਖ ਵੀਰੋ, ਸਿੱਖੀ ਦਾ ਦੇਣ ਨਾ ਕੋਈ ਦੇ ਸਕਦਾ ਹੈ, ਸਨਾਤਨੀ, ਨਾ ਸਿੱਖ ਨਾ ਮੁਸਲਮਾਨ, ਇੰਨੀ ਮਹਾਨ ਹੈ ਸਿੱਖੀ।
ਇਹ ਸੀ ਇੱਕ ਮੁਸਲਮਾਨ ਸੰਤ ਜਿਨ੍ਹਾਂ ਦਾ ਨਾਮ ਸੀ ghulam Haider Qadri, ਸਿੱਖਾਂ ਦੇ ਬਾਰੇ 'ਚ ਬਹੁਤ ਜ਼ਿਆਦਾ ਰਿਸਰਚ ਰੱਖਣ ਵਾਲੇ।
ਬੜੀ ਸੋਹਣੀ ਕਥਾ ਕੀਤੀ, ਬੜਾ ਹੀ ਮੁਹੱਬਤ ਦਾ ਇਜ਼ਹਾਰ ਕੀਤਾ ਸਿੱਖਾਂ ਦੇ ਨਾਲ। ਇਹ ਮੁਸਲਮਾਨਾਂ ਦੀ ਅਗਰ ਕੋਈ ਮੁਹੱਬਤ ਹੈ ਸਿੱਖਾਂ ਦੇ ਨਾਲ ਤੇ ਇਸ ਵਜ੍ਹਾ ਨਾਲ ਹੀ ਏ ਕਿ ਉਹ ਵੀ ਇੱਕ ਰੱਬ ਨੂੰ ਮੰਨਦੇ ਆ ਤੇ ਮੁਸਲਮਾਨ ਵੀ ਇੱਕ ਰੱਬ ਨੂੰ ਮੰਨਦੇ ਆ। ਤੇ ਇਸ ਰੱਬ ਦੀ ਵਜ੍ਹਾ ਨਾਲ ਕਿਸੇ ਨਾਲ ਵੀ ਤਾਲੁਕ ਜੋੜਿਆ ਵੀ ਜਾ ਸਕਦਾ ਹੈ ਤੇ ਤੋੜਿਆ ਵੀ ਜਾ ਸਕਦਾ ਹੈ। ਜਿਹੜੇ ਰੱਬ ਨੂੰ ਮੰਨਦੇ ਨੇ, ਇੱਕ ਰੱਬ ਤੇ ਈਮਾਨ ਰੱਖਦੇ ਨੇ, ਵਿਸ਼ਵਾਸ ਰੱਖਦੇ ਨੇ, ਉਹਨਾਂ ਨਾਲ ਤਾਲੁਕ ਜੋੜਿਆ ਜਾ ਸਕਦਾ ਹੈ, ਔਰ ਜਿਹੜੇ ਇੱਕ ਰੱਬ ਨੂੰ ਨਹੀਂ ਮੰਨਦੇ, ਉਹਨਾਂ ਨਾਲ ਵਿਸ਼ਵਾਸ ਤੋੜਿਆ ਜਾ ਸਕਦਾ ਹੈ। ਤੇ ਇਹ ghulam Haider Qadri ਜਿਹੜੇ sardar ਦਾ ਉਹਨਾਂ ਨੇ ਮਤਲਬ, ਮੀਨਿੰਗ ਦੱਸਿਆ, ਸਿੱਖਾਂ ਦੇ ਤਾਰੀਫ ਕੀਤੀ, ਇਹਨਾਂ ਦੀਆਂ ਕੁਰਬਾਨੀਆਂ ਦੇ ਬਾਰੇ ਚ ਦੱਸਿਆ। ਉਸ ਤੋਂ ਇਲਾਵਾ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਨੀਹਾਂ ਦੇ ਅੰਦਰ ਚਿਣ ਦਿੱਤਾ ਗਿਆ, ਲੇਕਿਨ ਉਹਨਾਂ ਨੇ ਵਾਹਿਗੁਰੂ ਜਿਹੜਾ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹੀ ਨਾਅਰੇ ਲਗਾਏ ਨੇ। ਮਤਲਬ ਉਹਨਾਂ ਦੇ ਮਨ ਮਨ ਦੇ ਵਿੱਚ ਇਹੀ ਸੀ। ਤੇ ਅਗਰ ਉਹਨਾਂ ਤੇ ਜ਼ੁਲਮ ਕੀਤਾ ਗਿਆ ਤੇ ਉਹ ਛੋਟੇ ਬੱਚੇ ਵੀ ਹੋ ਕੇ ਡਗਮਗਾਏ ਨਹੀਂ। ਜ਼ੁਲਮ ਦੇ ਖਿਲਾਫ ਜਿਹੜੇ ਉਹਨਾਂ ਨੇ ਆਪਣੀ ਕੁਰਬਾਨੀ ਜਿਹੜੀ ਏ ਉਹ ਪੇਸ਼ ਕੀਤੀ ਏ। ਉਹਨਾਂ ਦੀ ਕੁਰਬਾਨੀ ਜਿਹੜੀ ਏ ਉਹ ਸਦਾ ਜਿਹੜੀ ਏ ਉਹ ਯਾਦ ਕੀਤੀ ਜਾਏਗੀ। ਔਰ ਇਹਨਾਂ ਨੇ ਇੱਕ ਮੁਸਲਮਾਨ ਹੋਣ ਦੇ ਨਾਤੇ ਇੱਕ ਸੱਚੀ ਗੱਲ ਕੀਤੀ ਕਿ ਉਹਨਾਂ ਉੱਤੇ ਜ਼ੁਲਮ ਕੀਤਾ ਗਿਆ ਔਰ ਕਿਸ ਤਰ੍ਹਾਂ ਜਿਹੜਾ ਗੁਰੂ ਔਰ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਖਾਲਸਾ ਰਾਜ ਨੂੰ ਦੇ ਰਾਹ ਦੇ ਅੰਦਰ, ਉਹਨਾਂ ਨੂੰ ਇਹਨਾਂ ਨੇ ਮੁਬਾਰਕਬਾਦ ਪੇਸ਼ ਕੀਤੀ। ਸਾਰੀ ਤੁਸੀਂ ਵੀਡੀਓ ਸੁਣੀ। ਆਪਾਂ ਇਹ ਗੱਲਾਂ ਮੁਖ਼ਤਲਫ ਕਥਾ ਦੇ ਅੰਦਰ ਸੁਣਦੇ ਰਹਿੰਦੇ ਹਾਂ, ਲੇਕਿਨ ਅੱਜ ਦੀ ਵੀਡੀਓ ਦੇ ਅੰਦਰ ਅਜੀਬ ਗੱਲ ਇਹ ਸੀ ਕਿ ਇੱਕ ਮੁਸਲਮਾਨ ਦੀ ਜ਼ਬਾਨੀ ਸੀ, ਇੱਕ ਮੁਸਲਮਾਨ ਸੰਤ ਦੀ ਜ਼ਬਾਨੀ ਸੀ, ਜਿਹੜੇ ਕਾਦਰੀ ਸਿਲਸਿਲੇ ਨਾਲ ਤਾਲੁਕ ਰੱਖਦੇ ਨੇ। ਔਰ ਜਿਵੇਂ ਡਾਕਟਰ ਤਾਹਿਰ ਉਲ ਕਾਦਰੀ ਏ, ਇਹ ਉਸ ਸਿਲਸਿਲੇ ਨਾਲ ਤਾਲੁਕ ਰੱਖਣ ਵਾਲੇ ਨੇ। ਇਲਿਆਸ ਕਾਦਰੀ ਏ, ਇਹ ਉਸ ਸਿਲਸਿਲੇ ਨਾਲ ਤਾਲੁਕ ਰੱਖਣ ਵਾਲੇ ਮੌਲਵੀ ਨੇ। ਇਹ ਡਾਕਟਰ ਤਾਹਿਰ ਉਲ ਕਾਦਰੀ ਤੇ ਇਲਿਆਸ ਕਾਦਰੀ, ਇਹ ਬਹੁਤ ਵੱਡੇ ਮੌਲਵੀ ਨੇ, ਸੰਤ ਨੇ ਪਾਕਿਸਤਾਨ ਦੇ ਮੁਸਲਮਾਨਾਂ ਦੇ, ਤੇ ਇਹ ਉਸੇ ਸਿਲਸਿਲੇ ਦੇ ਨਾਲ ਤਾਲੁਕ ਰੱਖਣ ਵਾਲੇ ਨੇ। ਤੇ ਇਹਨਾਂ ਨੇ ਬਹੁਤ ਅੱਛੀ ਕਥਾ ਬਿਆਨ ਕੀਤੀ। ਮੈਨੂੰ ਇਹ ਕਥਾ ਮਤਲਬ ਨਜ਼ਰ ਆਈ, ਬਹੁਤ ਮੈਨੂੰ ਅੱਛਾ ਲੱਗਿਆ। ਮੈਂ ਕਿਹਾ ਕਿਉਂ ਨਾ ਹੋਵੇ ਇਹ ਕਥਾ ਜਿਹੜੀ ਏ ਉਹ ਆਪਣੇ ਮਤਲਬ ਸਿੱਖ ਦੋਸਤਾਂ ਨਾਲ ਸ਼ੇਅਰ ਕੀਤੀ ਜਾਵੇ। ਹੋ ਸਕਦਾ ਹੈ ਕਿ ਤੁਸੀਂ ਵੀਡੀਓ ਪਹਿਲੋਂ ਦੇਖੀ ਹੋਵੇ, ਲੇਕਿਨ ਮੈਂ ਇਹ ਪਹਿਲੀ ਦਫਾ ਵੀਡੀਓ ਦੇਖੀ ਏ, ਲੇਕਿਨ ਤੁਹਾਡੇ ਨਾਲ ਵੀਡੀਓ ਦੇਖਣ ਨਾਲ ਬਹੁਤ ਮਜ਼ਾ ਆਇਆ। ਤੁਹਾਨੂੰ ਵੀ ਅਗਰ ਵੀਡੀਓ ਅੱਛੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਆ ਜੇ ਔਰ ਕਮੈਂਟ ਬਾਕਸ ਦੇ ਅੰਦਰ ਆ ਕੇ ਵਾਹਿਗੁਰੂ ਜ਼ਰੂਰ ਲਿਖਿਆ ਜੇ ਔਰ ਇਸ ਤੋਂ ਇਲਾਵਾ ਆਪਣੀ ਰਾਏ ਦਾ ਇਜ਼ਹਾਰ ਵੀ ਜ਼ਰੂਰ ਕਰਿਆ ਜੇ। ਔਰ ਅਗਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਇਹ ਬਹੁਤ ਮਾੜੀ ਗੱਲ ਹੈ। ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।